ਨਮਸਕਾਰ, ਸਤਿ ਸ੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਪੰਜਾਬ ਜਿਹਨੂੰ ਅਸੀਂ ਦਰਿਆਵਾਂ ਦੀ ਧਰਤੀ ਕਿਹਾ ਜਾਂਦੇ ਸੀ, ਇਸੇ ਧਰਤੀ ਦੇ ਉੱਪਰ ਘਣੇ ਜੰਗਲ ਸੀ ਤੇ ਇਹਨਾਂ ਜੰਗਲਾਂ ਦੇ ਦੁਆਲੇ, ਇਹਨਾਂ ਨਦੀਆਂ ਦੇ ਦੁਆਲੇ ਸਾਡੀਆਂ ਕਈ ਵਿਕਸਿਤ ਸਭਿਅਤਾਵਾਂ ਵਸੀਆਂ। ਪਰ ਅੱਜ ਪੰਜਾਬ ਸੁੰਗੜ ਕੇ ਢਾਈ ਦਰਿਆਵਾਂ ਦੀ ਧਰਤੀ ਰਹਿ ਗਿਆ ਤੇ ਜੰਗਲਾਂ ਦਾ ਇੱਥੇ ਕੋਈ ਨਾਮੋ ਨਿਸ਼ਾਨ ਨਹੀਂ ਹੈ। ਵਰਤਮਾਨ ਪੰਜਾਬ ਦੇ ਵਿੱਚ ਕੁੱਲ 6.1 ਪੂਰੇ ਪੰਜਾਬ ਦੇ ਭੂਗੋਲਿਕ ਖੇਤਰ ਦਾ ਜਿਹੜਾ ਹੈ ਵਣ ਖੇਤਰ ਹੈ। 450 ਤੋਂ ਜ਼ਿਆਦਾ ਜਿਹੜਾ ਵਣ ਖੇਤਰ, ਜਿਹੜਾ ਕਿਲੋਮੀਟਰ, ਵਰਗ ਕਿਲੋਮੀਟਰ ਜਿਹੜਾ ਹੈਗਾ ਆ, ਉਹ ਪੰਜਾਬ ਦੇ ਵਿੱਚੋਂ 2019 ਦੀ ਜਿਹੜੀ ਰਿਪੋਰਟ ਆਈ ਸੀ ਉਹਦੇ ਮੁਤਾਬਕ ਘਟਿਆ ਆ। ਹੁਣ ਤੁਸੀਂ ਆਪ ਅੰਦਾਜ਼ਾ ਲਗਾ ਲਓ ਕਿ ਪੰਜਾਬ ਦੇ ਵਿੱਚ ਕਿੰਨੇ ਕੁ ਜੰਗਲ ਰਹਿ ਗਏ। ਦਰਿਆ ਸਤਲੁਜ, ਦਰਿਆ ਬਿਆਸ ਦਾ ਕੀ ਹਾਲ ਹੈ, ਉਹ ਸਾਨੂੰ ਸਭ ਨੂੰ ਪਤਾ ਹੈ। ਪਿਛਲੇ ਸਾਲ ਪੰਜਾਬ ਨੇ ਇਸੇ ਸਾਉਣ ਦੇ ਮਹੀਨੇ ਦੇ ਵਿੱਚ ਹੜ੍ਹਾਂ ਦੀ ਇੱਕ ਬੜੀ ਵੱਡੀ ਤਰਾਸਦੀ ਝੇਲੀ ਹੈ। ਇਹਦੇ ਪਿੱਛੇ ਬਹੁਤ ਸਾਰੇ ਭੂਗੋਲਿਕ ਕਾਰਨ ਸੀ, ਜਿਹਨਾਂ ਤੇ ਚਰਚਾ ਕਰੀਏ ਤਾਂ ਬਹੁਤ ਲੰਬੀ ਹੋ ਜਾਵੇਗੀ। ਉਹਨਾਂ ਦੇ ਵਿੱਚੋਂ ਇੱਕ ਕਾਰਨ ਸੀ ਕਿ ਸਾਡੇ ਇੱਥੇ ਜੰਗਲਾਂ ਦਾ ਨਾ ਹੋਣਾ, ਸਾਡੇ ਦਰਖਤਾਂ ਦਾ ਨਾ ਹੋਣਾ। ਕੇਵਲ ਪੰਜਾਬ ਦੀ ਨਹੀਂ, ਸਾਡੇ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼, ਜਿੱਥੇ ਵੀ ਪਹਾੜਾਂ ਦੀ ਲਗਾਤਾਰ ਕਟਾਈ ਹੋ ਰਹੀ ਹੈ, ਦਰਖਤਾਂ ਦੀ ਕਟਾਈ ਹੋ ਰਹੀ ਹੈ, ਪਾਣੀ ਨਹੀਂ ਸਾਂਭਿਆ ਗਿਆ ਪਹਾੜਾਂ ਤੋਂ ਤੇ ਉਹ ਰੁੜ ਕੇ ਪੰਜਾਬ ਦੇ ਵਿੱਚ ਆਇਆ ਤੇ ਪੰਜਾਬ ਦੇ ਵਿੱਚ ਪਹਿਲਾਂ ਹੀ ਦਰਖਤ ਨਹੀਂ ਹੈ ਤੇ ਉਹਦੇ ਕਾਰਨ ਇੱਕ ਬੜੀ ਵੱਡੀ ਤਬਾਹੀ ਮਚੀ। ਤਰੱਕੀ ਕਰਨਾ ਕਿਸੇ ਵੀ ਦੇਸ਼ ਲਈ, ਕਿਸੇ ਸੂਬੇ ਲਈ ਇੱਕ ਬੜੀ ਵਧੀਆ ਗੱਲ ਹੈ, ਪਰ ਤਰੱਕੀ ਦੇ ਨਾਮ ਦੇ ਹੇਠ ਅਸੀਂ ਆਪਦਾ ਜੇ ਵਿਨਾਸ਼ ਕਰਾਂਗੇ, ਇਹ ਬਿਲਕੁਲ ਸਹੀ ਗੱਲ ਨਹੀਂ ਹੈ। ਬੀਤੇ ਦਿਨੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਇੱਕ ਨੋਟਿਸ van vibhag patiala, dc patiala, ਮੁੱਖ ਸਕੱਤਰ ਪੰਜਾਬ ਨੂੰ ਭੇਜਿਆ। ਇਹ ਨੋਟਿਸ ਉਸ ਗੱਲ ਦਾ ਕਿ patiala sirhind road ਤੇ ਜਿਹੜੀ 4 ਲੇਨ ਬਣ ਰਹੀ ਹੈ, ਇਹ ਪ੍ਰੋਜੈਕਟ 2021 ਦੇ ਵਿੱਚ ਪਾਸ ਹੋਇਆ ਸੀ। 4 ਲੇਨ ਜਿਹੜੀ ਸੜਕ ਬਣ ਰਹੀ ਹੈ, ਉਹਦੇ ਲਈ 29 ਕਿਲੋਮੀਟਰ ਦੀ ਇਹ ਜਿਹੜੀ ਟੋਟਲ ਸੜਕ ਹੈ ਤੇ 20 ਕਰੋੜ ਦੇ ਕਰੀਬ ਇਹਦਾ ਲਗਭਗ ਬਜਟ ਹੈ। ਇਹ 4 ਲੇਨ ਬਣਾਈ ਸੜਕ ਜਿਹੜੀ ਬਣਾਈ ਜਾ ਰਹੀ ਹੈ, ਇਹਦੇ ਲਈ ਕਰੀਬ 7392 ਭਰੇ ਪੂਰੇ ਦਰਖਤ ਕੱਟੇ ਜਾਣਗੇ, ਜਿਹਦੇ ਵਿੱਚ 1200 ਦੇ ਕਰੀਬ ਟਾਹਲੀ ਹੈ, 1400 ਦੇ ਕਰੀਬ ਅਰਜਨ ਦੇ ਦਰਖਤ ਨੇ ਤੇ 1300 ਦੇ ਕਰੀਬ ਮਲਬੈਰੀ ਹੈ ਅਤੇ 1300 ਦੇ ਕਰੀਬ ਪਿੱਪਲ ਤੇ ਹੋਰ ਜਿਹੜੇ ਵਿਰਾਸਤੀ ਰੁੱਖ ਨੇ ਉਹ ਵੱਢੇ ਜਾਣਗੇ। ਕੁਝ ਤਾਂ ਦਰਖਤ ਵੱਢ ਵੀ ਦਿੱਤੇ। ਇੰਨੀ ਵੱਡੀ ਤਰਾਸਦੀ ਹੈ ਕਿ ਅਸੀਂ ਇਹ ਆਪਾਂ ਵਿਕਾਸ ਵੱਲ ਜਾ ਰਹੇ ਹਾਂ, ਵਿਨਾਸ਼ ਵੱਲ ਜਾ ਰਹੇ ਹਾਂ। ਤਰੱਕੀ ਦੇ ਨਾਲ ਨਾਲ ਵਿਨਾਸ਼ ਨੂੰ ਰੋਕਣ ਵਾਸਤੇ ਵੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਕੁਝ ਕਾਨੂੰਨ ਬਣਾਏ ਨੇ, ਕੁਝ ਹਦਾਇਤਾਂ ਦਿੱਤੀਆਂ ਨੇ ਕਿ ਜੇ ਤੁਸੀਂ ਕਿਸੇ ਜਗ੍ਹਾ ਤੋਂ ਇੱਕ ਦਰਖਤ ਨੂੰ ਕੱਟਦੇ ਹੋ ਜਾਂ ਵੱਢਦੇ ਹੋ, ਉਹਦੀ ਜਗ੍ਹਾ ਉਸੇ ਸਥਾਨ ਤੇ ਜਾਂ 10 ਕਿਲੋਮੀਟਰ ਦੇ ਦਾਇਰੇ ਦੇ ਅੰਦਰ ਅੰਦਰ ਤੁਸੀਂ ਇੱਕ ਦੀ ਜਗ੍ਹਾ 10 ਰੁੱਖ ਲਗਾਓ। ਸਭ ਤੋਂ ਪਹਿਲਾ ਪ੍ਰਯਾਸ ਕਰਨਾ ਕਿ ਕਿਸੇ ਹੀਲੇ ਜਿਹੜੇ ਦਰਖਤ ਵੱਢੇ ਜਾਣੇ ਨੇ ਉਹਨਾਂ ਨੂੰ ਬਚਾਇਆ ਜਾ ਸਕੇ। ਬਹੁਤ ਸਾਰੇ ਤਰੀਕੇ ਨੇ ਆਧੁਨਿਕ ਸਮੇਂ ਦੇ ਵਿੱਚ ਤਾਂ ਦਰਖਤਾਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਵੀ ਸ਼ਿਫਟ ਕੀਤਾ ਜਾ ਸਕਦਾ, ਜਿਵੇਂ ਆਪਾਂ ਘਰ ਦਾ ਸਮਾਨ ਕਰਦੇ ਹਾਂ। ਪਰ ਪਟਿਆਲਾ ਸਰਹੰਦ ਰੋਡ ਤੇ ਅਜਿਹੀ ਕੋਈ ਕੋਸ਼ਿਸ਼ ਨਹੀਂ ਕੀਤੀ ਜਾ ਰਹੀ, ਦਰਖਤਾਂ ਨੂੰ ਸਿੱਧਾ ਵੱਢਿਆ ਜਾ ਰਿਹਾ। ਅਸੀਂ ਗੱਲ ਕੀਤੀ ਭਰੇ ਪੂਰੇ 7392 ਦਰਖਤਾਂ ਦੀ। ਹੁਣ ਇੱਕ ਜਿਹੜੀ ਹੋਰ ਵੱਡੀ ਗੱਲ ਹੈ, ਜਿਹੜੇ ਛੋਟੇ ਬੂਟੇ ਨੇ, 20,000 ਦੇ ਕਰੀਬ ਬੂਟੇ ਨੇ ਜਿਹੜੇ ਸੰਕਟ ਦੇ ਵਿੱਚ ਆ ਗਏ ਨੇ, ਜਿਨ੍ਹਾਂ ਨੂੰ ਬਿਨਾਂ ਕੋਈ ਪ੍ਰਯਾਸ ਕੀਤੇ ਉਹਨੂੰ ਵੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਅਸੀਂ ਕਿੱਥੇ ਜਾ ਰਹੇ ਹਾਂ? ਸਾਡੇ ਕੋਲ ਤਾਂ ਪਹਿਲਾਂ ਹੀ ਦਰਖਤ ਨਹੀਂ ਹੈ। ਸਾਡੇ ਕੋਲੇ ਤਾਂ ਪਟਿਆਲਾ ਜ਼ਿਲ੍ਹਾ ਪਹਿਲਾਂ ਹੀ ਪਿਛਲੇ ਸਾਲ ਕਿੱਡੀ ਵੱਡੀ ਤਰਾਸਦੀ ਝੇਲ ਚੁੱਕਿਆ ਹੜ੍ਹਾਂ ਦੀ, ਅਸੀਂ ਫਿਰ ਵੀ ਨਹੀਂ ਜਾਗੇ। ਪਟਿਆਲੇ ਦੀਆਂ ਪੌਸ਼ ਬਸਤੀਆਂ, ਪਟਿਆਲੇ ਦਾ ਬੱਸ ਸਟੈਂਡ, ਪੂਰਾ ਪਟਿਆਲਾ ਸ਼ਹਿਰ ਡੁੱਬ ਗਿਆ ਸੀ, ਪਰ ਅਸੀਂ ਇਸ ਸਾਲ ਫਿਰ ਹੜ੍ਹਾਂ ਨੂੰ ਨਿਯੋਤਾ ਦੇ ਰਹੇ ਹਾਂ। ਰੱਬ ਨਾ ਕਰੇ ਕੋਈ ਅਜਿਹੀ ਤਰਾਸਦੀ ਹੋਵੇ, ਪੰਜਾਬ ਦੇ ਲੋਕ ਉਹ ਇੱਕ ਸੰਤਾਪ ਝੱਲਣ ਫਿਰ। ਇਹ ਤੇ ਇੱਕ ਬੜੀ ਹਾਸੋਹੀਣੀ ਗੱਲ ਹੈ ਕਿ ਜਦੋਂ ਗ੍ਰੀਨ ਟ੍ਰਿਬਿਊਨਲ ਨੇ ਕੀ ਕਿਹਾ ਸੀ ਕਿ ਜਿਹੜੇ ਦਰਖਤ ਹੈ ਉਹ ਇੱਥੇ ਲਗਾਉਣੇ ਨੇ, ਨਵੇਂ ਦਰਖਤ ਲਗਾਉਣੇ, ਤਾਂ ਉਹਨਾਂ ਦਾ ਜਵਾਬ ਕੀ ਆਇਆ ਵਣ ਵਿਭਾਗ ਦਾ ਕਿ ਹਾਂਜੀ, ਅਸੀਂ ਇੱਥੋਂ ਜਿਹੜਾ ਹੈਗਾ ਕਿ ਰੋਪੜ ਤੇ ਹੁਸ਼ਿਆਰਪੁਰ ਏਰੀਆ ਜਿਹੜਾ ਜ਼ਿਲ੍ਹਾ ਆ, ਅਸੀਂ ਉੱਧਰ ਦਰਖਤ ਲਗਾਵਾਂਗੇ। ਇੱਥੇ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਹੁਸ਼ਿਆਰਪੁਰ ਜ਼ਿਲ੍ਹਾ ਹਿਮਾਚਲ ਦੀ ਸਰਹੱਦ ਦੇ ਨਾਲ ਲੱਗਦਾ ਹੈ, ਉੱਥੇ ਤਾਂ ਆਲਰੇਡੀ ਪੰਜਾਬ ਦੇ ਨਾਲੋਂ, ਪੂਰੇ ਪੰਜਾਬ ਦੇ ਨਾਲੋਂ ਸਭ ਤੋਂ ਵੱਧ ਦਰਖਤ ਜੇ ਜੰਗਲ ਏਰੀਆ ਉਸ ਜ਼ਿਲ੍ਹੇ ਦੇ ਵਿੱਚ ਹੈ। ਪਹਾੜਾਂ ਦੀ ਪੈਰਾਂ ਦੀ ਗੋਦ ਦੇ ਵਿੱਚ ਸਤਲੁਜ ਦੇ ਕੰਢੇ ਵਸਿਆ ਰੋਪੜ ਜ਼ਿਲ੍ਹਾ, ਉੱਥੇ ਵੀ ਆਲਰੇਡੀ ਪਹਿਲਾਂ ਦਰਖਤ ਨੇ। ਇਹ ਕੀ ਸੰਤੋਸ਼ਜਨਕ ਜਵਾਬ ਨਹੀਂ ਕਿ ਅਸੀਂ ਦਰਖਤ ਕੱਟ ਰਹੇ ਹਾਂ ਪਟਿਆਲਾ ਸਰਹੰਦ ਰੋਡ ਤੇ, ਤੇ ਅਸੀਂ ਜਿਹੜੇ ਪੇੜ ਲਗਾਵਾਂਗੇ ਉਹ ਅਸੀਂ 150 ਕਿਲੋਮੀਟਰ ਦੂਰ ਜਾ ਕੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, 75 ਕਿਲੋਮੀਟਰ ਦੂਰ ਜਾ ਕੇ ਰੋਪੜ ਜ਼ਿਲ੍ਹੇ ਦੇ ਵਿੱਚ ਲਗਾਵਾਂਗੇ।
Then what about Patiala district? ਕੀ ਪਟਿਆਲਾ ਦੇ ਵਾਸੀਆਂ ਦਾ ਕੋਈ ਹੱਕ ਨਹੀਂ ਹੈ ਫਰੈਸ਼ ਆਕਸੀਜਨ ਲੈਣਾ, ਫਰੈਸ਼ ਦਰਖਤਾਂ ਦੀ ਛਾਂ ਮਾਣਨਾ? ਅਸੀਂ ਬਿਨਾਂ ਉਹਨਾਂ ਨੂੰ ਕੋਈ ਕੋਸ਼ਿਸ਼ ਕੀਤੇ, ਬਿਨਾਂ ਉਹਨਾਂ ਨੂੰ ਬਚਾਉਣ ਦਾ ਪ੍ਰਯਾਸ ਕੀਤੇ ਵੱਢਦੇ ਜਾ ਰਹੇ ਹਾਂ। ਸੋ ਸਾਡੇ ਕੋਲ ਤਾਂ ਪਹਿਲਾਂ ਹੀ ਅਸੀਂ ਤਰਾਸਦੀਆਂ ਦੀ ਮਾਰ ਝੱਲ ਰਹੇ ਹਾਂ। ਗਲੋਬਲ ਵਾਰਮਿੰਗ, ਇਸ ਸਾਲ ਜਿਹੜਾ 50-50 ਡਿਗਰੀ ਤੱਕ ਤਾਪਮਾਨ ਗਿਆ, ਉਹ ਤਾਂ ਇੱਕ ਟ੍ਰੇਲਰ ਸੀ ਕੁਦਰਤ ਦਾ। ਅਸੀਂ ਹੋਰ ਕਿੰਨਾ ਖਿਲਵਾੜ ਕਰਾਂਗੇ? ਸੋ ਜਿਹੜੇ ਸੰਬੰਧਿਤ ਅਧਿਕਾਰੀ ਨੇ, ਉਹਨਾਂ ਸਭ ਨੂੰ ਬੇਨਤੀ ਹੈ ਕਿ ਜਿਹੜੇ ਵਾਤਾਵਰਣ ਪ੍ਰੇਮੀ ਨੇ, ਉਹਨਾਂ ਦੀ ਪੁਕਾਰ ਸੁਣੋ, ਉਹਨਾਂ ਦੀ ਗੱਲ ਮੰਨੋ। ਜੇ ਸਾਡੀ ਗੱਲ ਵੀ ਨਹੀਂ ਮੰਨਣੀ ਤਾਂ NGT ਦੀ ਗਾਈਡਲਾਈਨਸ ਬੰਦਾ ਮੰਨੋ। ਜਿਹੜੇ ਸਾਡੇ ਪਹਿਲੇ ਵਿਰਾਸਤੀ ਦਰਖਤ ਘਟ ਗਏ ਨੇ, ਖਤਮ ਹੁੰਦੇ ਜਾ ਰਹੇ ਨੇ, ਤੁਸੀਂ ਉਹਨਾਂ ਨੂੰ ਵੱਢਣ ਜਾ ਰਹੇ ਹੋ। ਵੱਢ ਦਿੱਤਾ ਗਈਆਂ ਦਰਖਤਾਂ ਨੂੰ ਤਾਂ ਉਹਨਾਂ ਨੂੰ ਤਾਂ ਬਚਾਓ, ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਪਲਾਂਟ ਕਰੋ। ਔਰ ਜਿਹੜਾ ਵਾਅਦਾ ਕੀਤਾ ਜਾ ਰਿਹਾ ਕਿ ਅਸੀਂ ਦਰਖਤ ਨਵੇਂ ਲਾਵਾਂਗੇ, ਉਹ ਵੀ 150 ਕਿਲੋਮੀਟਰ ਦੂਰ, ਇੱਕ ਸੰਤੋਸ਼ਜਨਕ ਜਵਾਬ ਨਹੀਂ ਹੈ। ਇਸੇ ਸਾਰੇ ਮੁੱਦੇ ਤੇ ਜਿਹੜੇ ਅਸੀਂ ਕਿਹਾ ਸੀ ਕਿ ਚੀਫ ਸੈਕਟਰੀ ਪੰਜਾਬ, ਵਣ ਵਿਭਾਗ ਸੌਰੀ, ਮਾਫ ਕਰਨਾ, ਪਟਿਆਲਾ ਤੇ dc patiala ਨੂੰ ਜਿਹੜਾ ਹੈ 17 ਅਕਤੂਬਰ ਤੱਕ ਜਵਾਬ ਮੰਗਿਆ NGT ਨੇ ਕਿ ਸਾਰੀ ਗੱਲ ਦਾ ਜਵਾਬ ਦਿਓ, ਕਿਉਂ ਇਹ NGT ਦੀਆਂ ਗਾਈਡਲਾਈਨਸ ਦਾ ਪਾਲਣਾ ਕਿਉਂ ਨਹੀਂ ਹੋ ਰਿਹਾ? ਅਸੀਂ ਤਰੱਕੀ ਦੇ, ਫੋਰ ਲੇਨ ਦੇ ਸੜਕਾਂ ਦੇ ਵਿਰੋਧ 'ਚ ਕਦੀ ਨਹੀਂ ਆ। ਅਸੀਂ ਵਿਰੋਧ 'ਚ ਇਸ ਤੇ ਹਾਂ ਕਿ ਸਾਡੇ ਵਾਤਾਵਰਣ ਦੇ ਨਾਲ ਖਿਲਵਾੜ ਕਿਉਂ ਕੀਤਾ ਜਾ ਰਿਹਾ ਹੈ। ਜੇ ਸਰਕਾਰ ਨੇ ਰੋਡ ਪਾਸ ਕੀਤੀ ਤਾਂ ਸਰਕਾਰ ਨੇ NGT ਬਣਾਇਆ ਨਾ, ਔਰ ਉਸ NGT ਨੇ ਗਾਈਡਲਾਈਨਸ ਬਣਾਈਆਂ, ਤਾਂ ਉਹਨੂੰ ਕਿਉਂ ਨਹੀਂ ਪਾਲਣਾ ਕੀਤੀ ਜਾ ਰਹੀ? ਦਰਖਤਾਂ ਦੀ ਕਮੀ ਦੇ ਕਾਰਨ ਜੇ ਅਸੀਂ ਪਹਿਲਾਂ ਹੀ ਦੇਖ ਲਈਏ ਕਿ ਸਾਡੇ ਪੰਜਾਬ ਦੀ ਜਿਹੜੀ ਮਾਲਵਾ ਬੈਲਟ ਆ, ਉਹ ਕਿੱਡੀ ਵੱਡੀ ਤਰਾਸਦੀ ਝੇਲ ਰਹੀ ਹੈ। ਪਾਣੀ ਦਾ ਪੱਧਰ ਬਿਲਕੁਲ ਥੱਲੇ ਡਿੱਗ ਪਿਆ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ, ਫਰੀਦਕੋਟ, ਕਈ ਇਹਨਾਂ ਜ਼ਿਲ੍ਹਿਆਂ ਤੇ ਪਾਣੀ ਦੀ ਜਿਹੜੀ ਹੈਗੀ ਹੈ ਉਹ ਚਿੰਤਾਜਨਕ ਸਥਿਤੀ ਪਹੁੰਚ ਗਈ ਹੈ। ਪਾਣੀ ਤਾਂ ਜਮਾਂ ਡੁੱਬ ਹੀ ਗਿਆ, ਹੈ ਹੀ ਨਹੀਂ ਪਾਣੀ ਤਾਂ ਉੱਥੇ ਪੀਣ ਵਾਲਾ। ਕੈਨੀਆਂ ਦੇ ਵਿੱਚ ਉਹ ਵੇਚਣ ਪਾਣੀ ਆਉਂਦੇ ਨੇ, ਲੋਕੀ ਮੁੱਲ ਦਾ ਪਾਣੀ ਲੈ ਕੇ ਪੀ ਰਹੇ ਨੇ। ਸੋ ਇਸ ਮੁੱਦੇ ਤੇ ਸਾਰੇ ਵਾਤਾਵਰਣ ਪ੍ਰੇਮੀਆਂ ਨੂੰ ਜਾਗਣ ਦੀ ਲੋੜ ਹੈ, ਔਰ ਜਾਗਣ ਵਾਤਾਵਰਣ ਪ੍ਰੇਮੀਆਂ ਤੋਂ ਪਹਿਲਾਂ ਉਹਨਾਂ ਅਧਿਕਾਰੀਆਂ ਨੂੰ, ਉਹਨਾਂ ਵਣ ਵਿਭਾਗ ਦੇ ਅਫਸਰਾਂ ਨੂੰ ਜਾਗਣ ਦੀ ਲੋੜ ਹੈ ਕਿ ਪਲੀਜ਼ ਇਹ ਹਵਾ, ਇਹ ਦਰਖਤ, ਇਹ ਜ਼ਿੰਦਗੀ, ਇਹ ਸਾਹ ਸਭ ਨੂੰ ਆ। ਆਮ ਵਿਅਕਤੀ ਨੂੰ ਵੀ ਇਹ ਸਾਡੇ ਦਰਖਤ ਓਨੀ ਆਕਸੀਜਨ ਦੇਣਗੇ ਜਿੰਨੀ ਤੁਹਾਨੂੰ ਤੇ ਤੁਹਾਡੇ ਫੈਮਿਲੀਜ਼ ਨੂੰ ਦੇਣਗੇ। ਇਹ ਦਰਖਤ ਓਨੀ ਫਲ, ਓਨੀ ਲੱਕੜ, ਓਨੀ ਦਵਾਈਆਂ ਜਿੰਨੀਆਂ ਆਮ ਜਨਤਾ ਨੂੰ ਦੇਣਗੇ, ਓਨੀਆਂ ਤੁਹਾਨੂੰ ਵੀ ਦੇਣਗੇ। ਸੋ ਪਲੀਜ਼ ਵਿਕਾਸ ਦੇ ਨਾਲ ਨਾਲ ਵਿਨਾਸ਼ ਦੇ ਰਾਹ ਤੇ ਇਸ ਪੰਜਾਬ ਨੂੰ ਨਾ ਪਾਓ।
ਸਾਡੇ ਪ੍ਰਧਾਨ ਮੰਤਰੀ ਸਾਹਿਬ ਤਾਂ ਇੱਕ ਯੋਜਨਾ ਦੀ ਸ਼ੁਰੂਆਤ ਕੀਤੀ ਨਾ ਕਿ ਇੱਕ ਪੇੜ ਮਾਂ ਦੇ ਨਾਮ, ਇੱਕ ਪੇੜ ਦੇਸ਼ ਦੇ ਨਾਮ। ਤੇ ਤੁਸੀਂ ਇਹ ਕੀ ਕਰ ਰਹੇ ਹੋ? ਤੁਸੀਂ ਉਹਨਾਂ ਦੇ ਸੁਪਨਿਆਂ ਨੂੰ ਤੋੜ ਰਹੇ ਹੋ। ਸੋ ਉਮੀਦ ਕਰਦੇ ਹਾਂ ਕਿ NGT ਨੇ ਜਿਹੜਾ ਨੋਟਿਸ ਭੇਜਿਆ, 17 ਅਕਤੂਬਰ ਤੱਕ ਜਵਾਬ ਮੰਗਿਆ ਤੇ ਸੰਤੁਸ਼ਟੀਜਨਕ ਜਵਾਬ ਦੇਣਗੇ ਤੇ ਜਿਹੜੇ ਦਰਖਤ, ਰੁੱਖ, ਬੂਟੇ ਹਜੇ ਤੱਕ ਨਹੀਂ ਕੱਟੇ, ਉਹਨਾਂ ਨੂੰ ਕਿਸੇ ਤਰੀਕੇ ਨਾਲ ਕਿਸੇ ਹੋਰ ਜਗ੍ਹਾ ਪਲਾਂਟ ਕਰਨਗੇ ਤੇ ਉਸੇ ਏਰੀਏ ਦੇ ਵਿੱਚ, ਪਟਿਆਲਾ ਜ਼ਿਲ੍ਹੇ ਦੇ ਵਿੱਚ ਹੀ ਨਵੇਂ ਦਰਖਤ ਲਾਉਣਗੇ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ੍ਰੀ ਅਕਾਲ।